ਕਿਸ ਤਰ੍ਹਾਂ ਕਰਨਾ ਹੈ, ਮੈਂ ਆਪਣਾ ਸੁਲਝਾ ਦੇਣਾ। ਤੇ ਆਪਾਂ ਇੱਕ ਕੰਮ ਕਰੀਏ ਕਿ ਜੋ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਹੈ ਨਾ ਗੁਰਮਤੇ ਦੀ, ਗੁਰਮਤੇ ਦਾ ਮਤਲਬ ਹੈ ਵੀ ਗੁਰਸਿੱਖ ਬੈਠ ਕੇ ਤੇ ਸਾਰੇ ਵਿਚਾਰ ਕਰੋ ਤੇ ਉਹ ਚੋਂ ਜੋ ਸਾਰਾ ਤੱਤ ਕੱਢ ਕੇ ਤੇ ਉਹ 'ਤੇ ਆਪਾਂ ਅਮਲ। ਮੇਰੀ ਬੇਨਤੀ ਹੈ ਕਿ ਤੁਸੀਂ ਜਿਹੜੇ ਸਾਡੇ ਲੀਡਰਾਂ ਦੀ ਗੱਲ ਕੀਤੀ ਹੈ ਨਾ, ਤੁਸੀਂ ਬਿਲਕੁਲ ਠੀਕ ਕੀਤੀ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਸਾਡੇ ਵਿੱਚ ਕਈ ਇਸ ਤਰ੍ਹਾਂ ਦੇ ਵੀ ਨੇ ਕਿ ਜਿਨ੍ਹਾਂ ਨੂੰ ਇਹ ਹੁੰਦਾ ਹੈ ਕਿ ਮੈਂ ਇੱਥੋਂ ਬੋਲ ਕੇ ਤੇ ਆਪਣੇ ਨੰਬਰ ਬਣਾਉਣੇ ਆ, ਬੱਲੇ ਬੱਲੇ ਕਰਾਉਣੀ ਆ। ਤੁਸੀਂ ਇੱਕ ਕੰਮ ਕਰੋ, ਤੁਸੀਂ ਇੱਕ ਤੇ ਇਲਾਕੇ ਦੀ ਮੀਟਿੰਗ ਸੱਦ ਲਓ ਸਵੇਰੇ, ਅੱਜ ਨਹੀਂ, ਸਵੇਰੇ ਸੱਦ ਲਓ। ਇਲਾਕੇ ਦੀ ਮੀਟਿੰਗ ਸੱਦ ਕੇ ਨਾ ਤੇ ਉਹਦੇ ਵਿੱਚੋਂ ਤੁਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਓ, ਮੇਰਾ ਸੁਝਾਅ। ਉਹ ਪੰਜ ਮੈਂਬਰੀ ਕਮੇਟੀ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਤੁਸੀਂ ਉਹਨਾਂ ਤੱਕ ਪਹੁੰਚ ਕਰੋ। ਉਹਨਾਂ ਤੋਂ ਟਾਈਮ ਮੈਂ ਲਵਾਂਗਾ, ਮਿਲਾਵਾਂਗਾ। ਸਾਡੇ ਜਿਹੜੇ ਜ਼ਿਆਦਾ ਆਗੂ ਨੇ ਉਹ ਉੱਧਰ ਬੈਠੇ, ਡੱਲੇਵਾਲ ਵੀ ਉੱਥੇ ਆ, ਪੰਨੂ ਪੰਧੇਰ ਵੀ ਉੱਥੇ ਆ, ਬਾਕੀ ਜਥੇਬੰਦੀਆਂ ਦੇ ਵੀ ਜ਼ਿਆਦਾ ਉੱਥੇ ਨੇ। ਇਸ ਟਾਈਮ ਦੇ ਉੱਤੇ ਹਾਲਾਤ ਇਹ ਬਣੇ ਆ ਭਈ ਹੰਨਾ ਨਾ ਪ੍ਰਧਾਨ ਐਸੇ ਪਿੱਛੋਂ ਟੀਕੇ ਲਾ ਕੇ ਭੱਜੇ ਜਾਂਦੇ ਆ। ਪਰਸੋਂ ਦੀ ਗੱਲ, ਜਿਹੜਾ ਕੋਈ ਉੱਥੇ ਤੁਹਾਨੂੰ ਪਤਾ ਹੋਵੇ, ਜੇ ਕੋਈ ਨੌਜਵਾਨ ਉੱਥੇ ਗਿਆ ਹੋਵੇ ਪਰਸੋਂ, ਤੇ ਮੈਂ ਸਟੇਜ ਤੇ ਬੋਲਣ ਲੱਗਾ ਤੇ ਥੱਲਿਓਂ ਮੂੰਹ ਸਿਰ ਉਹਨੇ ਬੱਧਾ ਹੋਇਆ, ਆਂਹਦਾ, "ਉਤਰਿਆ ਥੱਲੇ, ਬੜਾ ਸੁਣ ਲਿਆ ਤੁਹਾਡਾ ਭਾਸ਼ਣ, ਅੱਗੇ ਲੱਗੋ।" ਹੁਣ ਉੱਥੇ ਕੀ ਹੋਇਆ? ਜੇ ਮੈਂ ਬੋਲਦਾ ਰਹਿੰਦਾ ਤੇ ਸਾਡੇ ਵਾਲੇ ਤੈਸ਼ ਵਿੱਚ ਆ ਕੇ ਤੇ ਉਹਦੇ ਨਾਲ ਹੱਥੋ ਪਾਈ ਹੁੰਦੇ। ਮੈਂ ਸਪੀਕਰ ਬੰਦ ਕਰਕੇ ਤੇ ਉਹਨਾਂ ਦੇ ਵਿੱਚ ਜਾ ਕੇ ਬਹਿ ਗਿਆ। ਵਿੱਚ ਆ ਕੇ ਬੈਠੇ, ਮੈਂ ਕਿਹਾ ਵੀ ਤੁਸੀਂ ਨੌਜਵਾਨੋ ਇਸ ਤਰ੍ਹਾਂ ਕਰੋ ਭਈ ਸਾਡੀ ਮੀਟਿੰਗ ਚੱਲ ਰਹੀ ਆ, ਅਸੀਂ ਇੱਕ ਜ਼ਿੰਮੇਵਾਰ ਆ, ਇਹ ਅਸੀਂ ਜਨਤਾ ਨੂੰ ਲੈ ਕੇ ਆਏ ਆ, ਸਾਡੀ ਕੋਈ ਜ਼ਿੰਮੇਵਾਰੀ ਹੈ, ਅਸੀਂ ਕਿਸੇ ਮਰਯਾਦਾ 'ਚ ਚੱਲ ਰਹੇ ਹਾਂ। ਤੁਸੀਂ ਵੀ ਇੱਕ ਕਮੇਟੀ ਬਣਾਓ, ਸਾਨੂੰ ਮੈਂਬਰ ਦੇ ਦਿਓ, ਦੇ ਦਿਓ, ਪੰਜ ਦੇ ਦਿਓ, ਸੱਤ ਦੇ ਦਿਓ, ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਜੋ ਕਹੋਗੇ ਉਹ ਕਰਾਂਗੇ, ਪਰ ਮਰਯਾਦਾ 'ਚ ਚੱਲੋ। ਉਹਨਾਂ ਮੈਨੂੰ ਨਾਂ ਦੇ ਦਿੱਤੇ। ਮੇਰੀ ਰਾਤ ਮੀਟਿੰਗ ਹੋਈ ਉਹਨਾਂ ਨਾਲ, ਕੱਲ੍ਹ ਰਾਤ 4-5 ਘੰਟੇ ਮੀਟਿੰਗ ਜਿਹੜੀ ਆ ਉਹ ਚੱਲੀ। ਜਦੋਂ ਉਹ ਮੀਟਿੰਗ ਚੱਲੀ ਤੇ ਬਾਅਦ ਦੇ ਵਿੱਚ ਕੁਛ ਨਾ, ਸੋ ਸਾਡੇ ਉੱਤੇ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਬਿਨਾਂ ਵਜ੍ਹਾ ਤੋਂ ਇੰਨਾ ਪ੍ਰੈਸ਼ਰ ਪਾ ਰਿਹਾ ਤੇ ਸਾਡੇ ਵਿੱਚੋਂ ਕੁਝ ਬੰਦੇ ਜਿਹੜੇ ਨੇ, ਕਿਉਂਕਿ ਬਹੁ ਗਿਣਤੀ ਤੁਹਾਨੂੰ ਪਤਾ ਵੀ 150-200 ਜਥੇਬੰਦੀਆਂ ਨੇ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਉਹਦੇ ਵਿੱਚੋਂ ਕੁਝ ਬੰਦੇ ਫਿਰ ਘਬਰਾਉਂਦੇ, ਯਾਰ ਇਹਨਾਂ ਨੂੰ ਕੀ ਜਵਾਬ ਦੇਵਾਂਗੇ, ਚਲੋ ਵੇਖੀ ਜੂ ਜਿਹੜੀ ਹੋਊ। ਹੁਣ ਵੇਖੀ ਜੂ ਵਾਲੀ ਗੱਲ ਨਹੀਂ ਹੈਗੀ, ਇੱਥੇ ਸਾਨੂੰ ਵੇਖਣਾ ਪੈਣਾ।
ਇੱਥੇ ਸਾਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ। ਉਹ ਜ਼ਿੰਮੇਵਾਰੀ ਤਾਂ ਹੀ ਨਿਭਾ ਸਕਦੇ ਆ ਵੀ ਜਦੋਂ ਤੁਸੀਂ ਅੱਗੇ ਲਾ ਕੇ ਤੁਰ ਪਏ ਨਾ, ਤੁਸੀਂ ਸਾਨੂੰ ਕਹੋਗੇ ਨਾ, ਤੁਸੀਂ ਆਇਓ ਸਾਡੇ ਇਲਾਕੇ ਵਿੱਚ, ਇਹ ਬਾਰਡਰ ਤੋਂ ਵੀ ਆ। ਜਿਹੜੀਆਂ ਗੱਲਾਂ ਸਰਦਾਰ ਸਾਹਿਬ ਹੋਰਾਂ ਨੇ ਕਹੀਆਂ ਨੇ, ਬਹੁਤ ਕੀਮਤੀ ਕਹੀਆਂ। ਜਦੋਂ ਤੁਸੀਂ ਇਹ ਗੱਲ ਸਾਡੇ ਲੀਡਰਾਂ ਨਾਲ ਕਰੋਗੇ ਨਾ, ਤੇ ਉਹਨਾਂ ਨੂੰ ਵੀ ਕੁਝ ਜਿਹੜਾ ਹੌਸਲਾ ਬੱਝੂ ਵੀ ਇਹ ਸਾਡੇ ਨਾਲ ਆਏ ਨੇ। ਅਸੀਂ ਨਹੀਂ ਜੇ ਚਾਹੁੰਦੇ ਵੀ ਕਿਸੇ ਕਿਸਮ ਦਾ ਨੁਕਸਾਨ ਕਰਾਈਏ। ਸਾਡੇ ਪਿੱਛੇ ਜਿਹੜੇ ਖਲੋਤੇ ਨੇ, ਕਿਹੜੀਆਂ ਕਿਹੜੀਆਂ ਸ਼ਕਤੀਆਂ ਖਲੋਤੀਆਂ, ਸਾਨੂੰ ਕੀ ਕਿਹਾ ਜਾ ਰਿਹਾ, ਸਾਨੂੰ ਕੋਈ ਪਰਵਾਹ ਨਹੀਂ। ਪਰ ਜਦੋਂ ਤੁਸੀਂ ਉੱਠ ਖਲੋਤੇ ਨਾ, ਮਹਾਰਾਜ ਦੀ ਬਖਸ਼ਿਸ਼ ਹੈ ਯਾਰ ਤੁਹਾਡੇ ਤੇ, ਤੁਸੀਂ ਉਸ ਗੁਰੂ ਦੇ ਸਿੱਖ ਜੇ। ਮੈਂ ਉਹਨਾਂ ਨੂੰ ਇੱਥੋਂ ਤੱਕ ਦਲੀਲ ਦਿੱਤੀ ਵੀ ਅਸੀਂ ਗੁਰੂ ਨਾਲੋਂ ਸਿਆਣੇ ਆ। ਜੇ ਗੁਰੂ ਨੂੰ ਅਨੰਦਪੁਰ ਸਾਹਿਬ ਕਿਲੇ ਦੇ ਚਾਰ ਚੁਫੇਰੇ ਘੇਰਾ ਪੈ ਜਾਂਦਾ ਤੇ ਗੁਰੂ ਸਾਹਿਬ ਕਿੰਨੇ ਮਹੀਨੇ ਉੱਥੇ ਘਿਰੇ ਰਹੇ ਨੇ। ਤੇ ਬਾਹਰੋਂ ਕੋਈ ਰਾਸ਼ਨ ਨਹੀਂ, ਬਾਹਰੋਂ ਕੋਈ ਮਦਦ ਨਹੀਂ, ਉਹ ਸਾਨੂੰ ਇੰਨਾ ਕੁਛ ਇੱਥੇ ਆ ਰਿਹਾ, ਅਸੀਂ ਫਿਰ ਗਾਂਹ ਨੂੰ ਭੱਜਦੇ ਹਾਂ। ਤੇ ਸੜਕਾਂ ਅਸੀਂ ਨਹੀਂ ਰੋਕੀਆਂ, ਸੜਕਾਂ ਉਹਨਾਂ ਰੋਕੀਆਂ ਨੇ। ਇਹਦਾ ਜਿਹੜੀ ਬਦਨਾਮੀ ਆ, ਜਿਹੜੀ ਔਰ ਔਰ ਹੋ ਰਹੀ ਆ, ਜਿਹੜੀ ਲਾਲਾ ਲਾਲਾ ਹੋ ਰਹੀ ਆ, ਉਹ ਸਰਕਾਰਾਂ ਦੀ ਹੋ ਰਹੀ ਆ, ਸਾਡੀ ਤੇ ਨਹੀਂ ਹੋ ਰਹੀ। ਦੱਖਣੀ ਭਾਰਤ ਵਿੱਚ ਇਸ ਟਾਈਮ ਤੇ ਜਿਹੜੀਆਂ ਅਖਬਾਰਾਂ ਤੁਹਾਡੇ ਹੱਕ ਵਿੱਚ ਖਬਰਾਂ ਦੇ ਰਹੀਆਂ ਨੇ, ਅੱਜ ਤੱਕ ਨਹੀਂ। ਜਿਸ ਮੋਰਚੇ ਨੂੰ ਤੁਸੀਂ ਸ਼ਾਂਤ ਰੱਖ ਗਏ, ਮੈਂ ਤਾਂ ਹੀ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ। ਆਹ ਸ਼ਖਸੀਅਤ ਬਹੁਤ ਕੁਝ ਕਰ ਸਕਦੇ।
ਕੋਈ ਗੱਲ ਨਹੀਂ,
ਤੇ ਇੱਕ ਇਲਾਕੇ ਦੀ ਮੀਟਿੰਗ ਕਰ ਲਓ, ਉਸ ਮੀਟਿੰਗ 'ਚੋਂ ਇੱਕ ਕਰੋ ਤੇ ਮੈਂ ਮੀਡੀਆ ਮੈਂ ਬੁਲਾ ਲਾਂਗਾ। ਉਹ ਮੀਡੀਆ ਦੇ ਰਾਹੀਂ ਸਾਰੀ ਖਬਰ ਜਿਹੜੀ ਜਦੋਂ ਜਾਏਗੀ ਤੇ ਸਾਡੇ ਲੋਕਾਂ ਦਾ ਵੀ, ਜਿਹੜੇ ਹੁੱਲੜਬਾਜ਼ੀ ਕਰਦੇ ਨੇ ਉਹ ਵੀ, ਤੇ ਜਿਹੜੇ ਜਜ਼ਬਾਤੀ ਨੇ ਉਹਨਾਂ ਤੇ ਬਹੁਤ ਵੱਡਾ ਪ੍ਰਭਾਵ ਪਏਗਾ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਜਿਹੜੇ ਵਿਚਾਰ, ਸਾਰੇ ਹੀ ਗੱਲ ਸਮਝਾ ਦਿੱਤੀ ਸਿਰਸਾ ਸਾਹਿਬ ਨੇ, ਔਲਵਾ ਸਾਹਿਬ ਨੇ। ਤੇ ਇਹ ਕੁਦਰਤੀ ਗੱਲ ਹੈ, ਅਸੀਂ ਪਰਸੋਂ ਚੌਥੇ ਗਏ ਸੀ ਉੱਥੇ, ਕੱਲ੍ਹ ਤਾਂ ਪਾਸੇ ਚਲੇ ਗਏ, ਮੈਂ ਤੇ ਭਾਜੀ, ਅਸੀਂ ਸਾਰਾ ਮਾਹੌਲ ਵੇਖਿਆ। ਮੈਂ ਉਦੋਂ ਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਵੀ ਇਹ ਇੱਥੇ ਬਹਿਣ ਦਾ ਦਿੱਲੀ ਨਾਲੋਂ ਵੱਧ ਫਾਇਦਾ ਹੈ। ਜੇ ਸ਼ਾਂਤਮਈ ਆਪਾਂ ਇੱਥੇ ਬਹਿੰਦੇ ਆ ਤੇ ਇਹਦਾ ਪ੍ਰਭਾਵ ਜਿਹੜਾ ਉਹ ਉਹਦੇ ਨਾਲੋਂ ਵੀ ਜ਼ਿਆਦਾ। ਇੱਕ ਜਿਹੜਾ ਟਾਈਮ ਹੈ, ਅਗਲੇ ਲੋਕਾਂ ਨੇ ਜਿਨ੍ਹਾਂ ਬਾਰਡਰ ਤੋਂ, ਅੰਮ੍ਰਿਤਸਰ ਤੋਂ, ਹੁਸ਼ਿਆਰਪੁਰ ਤੋਂ, ਇੱਧਰੋਂ ਦੂਰੋਂ ਆਉਣਾ, ਉਹਨਾਂ ਨੂੰ ਇੱਕ ਤੇ ਅੱਧਾ ਪੰਧ ਇੱਥੇ ਬਚਦਾ। ਸੜਕਾਂ ਤੇ ਉਹੀ ਨੇ ਜਿਹੜੀਆਂ ਦਿੱਲੀ ਜਾਣੀਆਂ ਨੇ। ਉੱਥੇ ਕਿਹੜਾ ਆਪਾਂ ਪਾਰਲੀਮੈਂਟ ਜਾ ਕੇ ਬਹਿ ਜਾਣਾ, ਉੱਥੇ ਆਪ ਕੋਈ ਫੈਸਲਾ ਕਰ ਲੈਣਾ। ਇਹ ਉਹ ਜਿਹੜੇ ਲੋਕ ਪਿੱਛੋਂ ਆਏ ਨੇ ਟਰਾਲੀਆਂ ਵਾਲੇ, ਬੜੇ ਸ਼ਾਂਤ ਬੈਠੇ ਨੇ, ਉਹ ਆਪੋ ਆਪਣੇ ਉਹ ਜਿਹੜੇ ਨੇ ਉਹਨਾਂ ਦੇ ਲੀਡਰਾਂ ਦੇ ਮਾਤਹਿਤ ਹੀ ਚੱਲਦੇ ਨੇ। ਤੇ ਅਸੀਂ ਵੇਖਿਆ ਜਿਹੜੇ ਸਾਡੇ ਪਿੰਡਾਂ 'ਚੋਂ ਦਿਨੇ ਜਾਂਦੇ ਨੇ, ਸਵੇਰੇ ਥੋੜ੍ਹਾ ਜਿਹਾ ਰੌਲਾ ਰੱਪਾ ਜ਼ਿਆਦਾ ਕਰਕੇ ਉਹ ਨੇੜੇ ਜਾਂਦੇ ਨੇ, ਫਿਰ ਉਹ ਨੁਕਸਾਨ ਆ। ਮੁੰਡਾ ਸਾਡਾ ਵਿਚਾਰਾ ਫੱਟਿਆ ਗਿਆ, ਪੱਟ ਤੇ ਲੱਗੀ ਏ ਗੋਲੀ, ਕੰਮ ਵਾਲਾ ਬੰਦਾ ਹੀ ਬੈਠਾ, ਹੁਣ ਉਹਦੇ ਨਾਲ ਹੱਲ ਤੇ ਕੁਝ ਨਹੀਂ ਹੋਇਆ, ਨੁਕਸਾਨ ਤੇ ਬੜਾ ਵੱਡਾ, ਜੇ ਵੱਧ ਵੀ ਲੱਗ ਸਕਦੀ ਸੀ।
ਸੋ ਇਹ ਸਰਕਾਰਾਂ ਤੇ ਚਾਹੁੰਦੀਆਂ ਨੇ ਵੀ ਇਹ ਜਿਹੜਾ ਹਿੰਸਕ ਹੋਵੇ ਤੇ ਅਸੀਂ ਇਹਨਾਂ ਤੇ ਉਹ ਆਪਣੀ ਕਾਰਵਾਈ ਕਰੀਏ। ਤੇ ਜਿਹੜਾ ਪਹਿਲਾਂ ਵੀ ਆਪਾਂ ਸਾਲ ਉੱਥੇ ਚਲਾਇਆ ਦਿੱਲੀ, ਉਹ ਵੀ ਸ਼ਾਂਤਮਈ ਕਰਕੇ ਹੀ ਇਹ ਜਿਹੜਾ ਜਿੱਤਿਆ ਗਿਆ। ਐਡਾ ਵੱਡਾ ਮੋਰਚਾ ਸੀ ਜਿਹੜਾ, ਇਹਦੀ ਬਾਹਰਲੇ ਮੁਲਕਾਂ 'ਚ ਵੀ ਦੂਰ ਤੱਕ ਜਿਹੜੀ ਗੱਲ ਗਈ ਏ। ਤੇ ਹੁਣ ਵੀ ਜਿਹੜਾ ਇਹਨਾਂ ਦਾ ਸ਼ੰਕਾ ਹੈ, ਜਿਹੜਾ ਸਹਿੰਸਾ ਇਹਨਾਂ ਦਾ ਸਿਰਸਾ ਸਾਹਿਬ ਦਾ, ਉਹ ਸਾਰੇ ਹੀ ਹਰ ਇੱਕ ਸੂਝਵਾਨ ਸਿੱਖ ਦਾ ਜਿਹੜਾ ਸਮਝਦਾਰ ਲੋਕ ਨੇ, ਉਹ ਗੱਲ ਨੂੰ ਸਮਝਦੇ ਨੇ ਵੀ ਜਦੋਂ ਆਪਾਂ ਅੱਗੇ ਜਾਵਾਂਗੇ ਨੁਕਸਾਨ ਕਰਾਵਾਂਗੇ। ਸੋ ਮੈਂ ਹੁਣ ਜਿਹੜੀ ਕਮੇਟੀ ਵਾਲੀ ਗੱਲ ਤਾਂ ਦੋ ਚਾਰ ਬੰਦਿਆਂ ਦੀ ਨਹੀਂ, ਮੈਂ ਤਾਂ ਕਹਿੰਦਾ ਜਿੰਨੇ ਤੁਸੀਂ ਬੈਠੇ ਜੇ ਹੋਰ ਵੀ ਦੋ ਦੋ ਨਾਲ ਲਵੋ। ਤੇ ਹੁਣ ਟਾਈਮ ਵੀ ਵਿਹਲਾ, ਕੋਈ ਐਡਾ ਕੰਮ ਦਾ ਟਾਈਮ ਨਹੀਂ ਹੈਗਾ ਸਾਰੇ, ਤੇ ਨੇੜੇ ਬੰਦਾ ਆ ਵੀ ਸਕਦਾ ਕੰਮ ਕਰਨ ਨੂੰ, ਕੋਈ ਵੱਡੀ ਗੱਲ ਨਹੀਂ ਵੀ ਉੱਥੋਂ ਆਪਾਂ ਬੜੀ ਦੂਰ ਆ, 7-8 ਕਿਲੋਮੀਟਰ ਭੱਜ ਕੇ। ਸਾਰੇ ਹੀ ਉੱਥੇ ਆਪਣੀ ਜ਼ਿੰਮੇਵਾਰੀ ਸਮਝਣ, ਜਿਹੜਾ ਇਹਨਾਂ ਦਾ ਕੈਂਪ ਹੈ ਜਿੱਥੇ ਜੇ ਉੱਥੇ ਕੋਈ ਸਟੇਜ ਵਗੈਰਾ ਲਗਾਈ ਜਾਏ ਤੇ ਕੋਈ ਇਸੇ ਤੇ ਹੀ ਸਾਰੇ ਸੁਝਾਅ ਦੇਣ। ਤੇ ਇੱਥੇ ਬੜਾ ਵਧੀਆ ਪ੍ਰਬੰਧ ਹੈ ਲੰਗਰ ਪਾਣੀ ਦਾ, ਆਉਣ ਜਾਣ ਦਾ, ਨੇੜੇ ਦਾ, ਡੀਜ਼ਲ ਖਰਚੇ ਨੇ ਦੂਰ ਦੇ ਪ੍ਰਬੰਧ ਤੋਂ। ਸੋ ਬੜੀ ਵਧੀਆ ਗੱਲ ਹੈ ਜੇ ਇਹਦੇ ਉੱਤੇ ਸਾਰੇ ਰਲ ਮਿਲ ਕੇ ਸਾਰਿਆਂ ਦੇ ਆਸੇ-ਪਾਸੇ ਗੱਲ, ਜੇ ਕੋਈ ਸੋਸ਼ਲ ਮੀਡੀਆ ਨੈਟਵਰਕ ਵੀ ਉਹਨਾਂ ਬੰਦ ਕਰਤਾ, ਜੇ ਇਹੋ ਜਿਹੇ ਕਲਿੱਪ ਛੋਟੇ ਛੋਟੇ ਬਣਾ ਕੇ ਜੇ WhatsApp ਤੇ ਫੇਸਬੁੱਕਾਂ ਤੇ ਪਾਏ ਜਾਣ ਵੀ ਇੱਥੋਂ ਨਾ ਕਾਹਲੀ ਕਰੋ, ਇੱਥੇ ਜਿਹੜਾ ਮੋਰਚਾ ਇੱਥੇ ਹੀ ਚਲਾਇਆ ਜਾਏ ਤੇ ਬੜੀ ਵਧੀਆ ਰਹੇਗੀ। ਸੋ ਇਹ ਸਾਰੀਆਂ ਗੱਲਾਂ ਨੇ ਨਿੱਕੀਆਂ ਨਿੱਕੀਆਂ, ਤੁਸੀਂ ਸਾਰੇ ਸਿਆਣੇ ਜੇ ਤੇ ਮੇਰੇ ਹਿਸਾਬ ਨਾਲ ਤੇ ਇਹੀ ਹੈ ਵੀ ਉੱਥੇ ਸਾਰੇ ਹੀ ਟਾਈਮ ਕੱਢ ਕੇ ਜਾਓ, ਚੱਲੀਏ ਆਪਾਂ। ਇੰਨੇ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।
ਥੋੜ੍ਹੀ ਜਿਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਮੇਟੀ।
ਇਹ ਨਹੀਂ ਵੀ ਆਪਣੀ ਫਲਾਣੀ ਯੂਨੀਅਨ ਹੈ ਜਾਂ ਫਲਾਣੀ ਹੈ ਜਾਂ ਦੂਜੀ, ਸਾਡਾ ਤੇ ਮਸਲਾ ਸਾਰਿਆਂ ਦਾ ਇਕੱਠਾ ਹੈ। ਆਪਾਂ ਇੱਕ ਗੱਲ ਕਰਨੀ ਹੈ ਵੀ ਉੱਥੇ ਹੁੱਲੜਬਾਜ਼ੀ ਨਹੀਂ ਹੋਣ ਦੇਣੀ, ਸਾਡੀ ਇਹ ਨਹੀਂ ਜ਼ਿੰਮੇਵਾਰੀ ਹੈ ਬਸ। ਉੱਥੇ ਇਹਨਾਂ ਦੇ ਕੋਲ ਚੱਲੀਏ, ਇਹਨਾਂ ਦੇ ਕੈਂਪ 'ਚ ਬੈਠੀਏ ਵੀ ਆਪਾਂ ਬੈਠ ਕੇ ਜੋ ਉੱਥੇ ਨੌਜਵਾਨ ਸਾਡੇ ਥੋੜ੍ਹੀ ਬਹੁਤੀ ਕਰਦੇ ਨੇ ਸਾਡੇ ਬੱਚੇ, ਉਹਨਾਂ ਨੂੰ ਆਪਾਂ ਸਮਝਾ ਕੇ ਬੜੇ ਪਿਆਰ ਸਤਿਕਾਰ ਨਾਲ ਰਹਿਣਾ। ਅੱਜ ਤੁਹਾਨੂੰ ਸਾਰੇ, ਤੁਸੀਂ ਸਾਡੇ ਨਾਲੋਂ ਸਿਆਣੇ ਹੋ, ਗੱਲ ਚੱਲ ਰਹੀ ਹੈ, ਕਿੱਧਰ ਨੂੰ ਜਾਏਗੀ, ਕੀ ਹੋਏਗਾ, ਉਹ ਅਗਲੀ ਗੱਲ। ਕੱਲ੍ਹ ਤੱਕ ਇਹਦਾ ਨਿਚੋੜ ਵੀ ਆ ਜਾਣਾ। ਮੈਂ ਤੁਹਾਡੇ ਚਰਨਾਂ 'ਚ ਆਖਰ 'ਚ ਇਹੀ ਬੇਨਤੀ ਕਰਨੀ ਹੈ ਵੀ ਆਪਾਂ ਸਾਰਿਆਂ ਨੂੰ, ਜੋ ਸਰਸਾ ਸਾਹਿਬ ਨੇ ਮੈਨੂੰ ਵੀ ਹੁਕਮ ਕੀਤਾ, ਮੈਂ ਤੇ ਇਹਨਾਂ ਦਾ ਹੁਕਮ ਪ੍ਰਵਾਨ ਕਰ ਲਿਆ, ਉਸ ਦਿਨ ਤੋਂ ਕਰ ਲਿਆ। ਬਿਲਕੁਲ ਇਹਨਾਂ ਨਾਲ ਜਿੰਨਾ ਉੱਥੇ ਧੱਕਾ ਹੋਇਆ, ਮੇਰੀ ਅੱਜ ਹੀ DSP ਸਾਹਿਬ ਨਾਲ ਗੱਲ ਹੋ ਰਹੀ ਸੀ। ਮੈਂ ਡਿਪਟੀ ਸਾਹਿਬ, ਉਤਲਾ ਨਾਕਾ ਬੰਦ ਕਰਨ ਲਈ ਕਿੰਨਾ ਕੁ ਅਸਰ ਪੈ ਜਾਏਗਾ? ਸਾਨੂੰ ਘਰਾਂ 'ਚ ਹੀ ਬੰਦ ਕਰ ਦਿਓ, ਆਹ ਹੇਠੋਂ ਵੀ ਅਸੀਂ ਜਾ ਰਹੇ, ਇੱਥੋਂ ਵੀ ਬੰਦ ਕਰ ਦਿਓ। ਕਿੰਨਾ ਚਿਰ ਸਾਨੂੰ ਤੁਸੀਂ ਕਿੰਨਾ ਕੁ ਕਿੱਲਾ 2 ਕਿੱਲੇ ਪੋਲੇ ਇਹਦੇ ਤੋਂ ਬੰਦ ਕਰ ਦਿਓ, ਇਹ ਕਿਹੜੀ ਵੱਡੀ ਗੱਲ ਹੈ? ਸਿੱਧੇ ਹੀ ਸਾਨੂੰ ਘਰਾਂ ਹੀ ਬੰਦ ਕਰ ਦਿਓ। ਹਰਿਆਣੇ ਵਾਲੇ ਆਂਹਦੇ ਨੇ ਸਾਨੂੰ ਕਰ ਦਿੱਤਾ। ਉਸ ਕਰਕੇ ਮੈਂ ਤੁਹਾਡੇ ਚਰਨਾਂ 'ਚ, ਤੁਸੀਂ ਸਾਰੇ ਬੜੇ ਸੂਝਵਾਨ ਹੋ, ਬੜੇ ਸਿਆਣੇ ਹੋ ਔਰ ਤੁਹਾਡਾ ਪਿੰਡ ਬਹੁਤ ਚੰਗਾ, ਵੱਡੇ ਪਿੰਡ ਦੇ 'ਚ ਜਿਵੇਂ ਤੁਸੀਂ ਨਿਭ ਰਹੇ ਹੋ, ਇਸ ਤਰ੍ਹਾਂ ਨਿਭਣਾ ਬੜਾ ਔਖਾ ਹੈ।
ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਆਖਰ 'ਚ ਵੀ ਸਰਸਾ ਸਾਹਿਬ ਬੈਠੇ ਨੇ, ਜੱਟ ਭਰਾ ਨੇ ਸਾਡੇ, ਇਹ ਨਹੀਂ ਕੋਈ ਇਹਨਾਂ ਨੇ ਵਿਚਾਰਿਆਂ ਨੇ ਕੋਈ ਘਰ ਲੈ ਕੇ ਜਾਣਾ ਹੈ। ਇਹ ਵੀ ਇਹ ਚਾਹੁੰਦੇ ਨੇ ਵੀ ਸਾਡੇ ਰਾਹੀਂ ਸਾਡੇ ਬੱਚਿਆਂ ਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਸਰਕਾਰ ਸਾਡੇ ਬੱਚਿਆਂ ਦਾ ਨੁਕਸਾਨ ਨਾ ਕਰ ਦੇ। ਉਸ ਕਰਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ ਹਾਂ। ਮੈਨੂੰ ਬੜੀ ਗੱਲ ਯਾਦ ਹੈ, ਅਰੋੜਾ ਸਾਹਿਬ ਆਂਹਦੇ ਹੁੰਦੇ ਵੀ ਅਸੀਂ ਇੱਕ ਉਂਗਲ ਹਿਲਾ ਦਈਏ ਨਾ ਉਂਗਲ, ਤੇ ਕਈ ਬੰਦੇ ਮਰ ਜਾਣਗੇ, ਪਰ ਅਸੀਂ ਆਪਣੀ ਪਰਜਾ ਵੀ ਤੇ ਬਚਾਣੀ ਹੈ ਨਾ। ਉਸ ਕਰਕੇ ਇਹਨਾਂ ਦੀ ਜਿਹੜੀ ਗੱਲ ਹੈ, ਤੁਸੀਂ ਸਾਰਾ ਕੁਝ ਇਹਨਾਂ ਦਾ ਸਿੱਖੀ ਬਾਰੇ ਵੀ ਸੁਣਦੇ ਰਹਿੰਦੇ ਹੋ, ਜੋ ਸਿੱਖੀ ਪ੍ਰਚਾਰ ਇਹ ਕਰਦੇ ਨੇ, ਔਰ ਇਹਨਾਂ ਦਾ ਕਿਸੇ ਦਾ ਨਿੱਜੀ ਦਾ ਰੌਲਾ ਹੈ ਨਹੀਂ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬਸ ਇਹੀ ਬੇਨਤੀ ਹੈ, ਆਪਾਂ ਸਾਰੇ ਉੱਥੇ ਬੈਠ ਕੇ 2-3 ਘੰਟੇ ਬਸ, ਇੰਨਾ ਕੁ ਜੇ ਰੌਲਾ ਪੈਂਦਾ 11 ਕੁ ਵਜੇ ਤੋਂ ਲੱਗ ਕੇ 3 ਕੁ ਵਜੇ ਤੱਕ ਸਾਰੇ ਆਪਾਂ ਬੈਠ ਕੇ ਬੱਚਿਆਂ ਨੂੰ ਸਮਝਾ ਕੇ ਸਾਰਾ ਇਹ ਮੋਰਚਾ ਜਿੱਤਣ ਵਾਲੇ ਪਾਸੇ ਕਰੀਏ। ਸਾਨੂੰ ਕੀ ਫਰਕ ਪੈਂਦਾ ਜਦੋਂ ਘਰੋਂ ਹੀ ਨਿਕਲ ਗਏ, ਲਾਲਵਿਓਂ ਨਿਕਲ ਗਏ, ਭਾਵੇਂ ਰਸੌਲੀ ਬਹਿ ਜਾਈਏ ਤੇ ਭਾਵੇਂ ਸ਼ੁਤਰਾਣੇ ਬਹਿ ਜਾਈਏ, ਬਹਿ ਹੀ ਜਾਣਾ ਨਾ ਕਿਧਰੇ। ਉਹ ਕੋਈ ਗੱਲ ਨਹੀਂ ਸਰ, ਜੋ ਤੁਹਾਡੇ ਬਾਹਰਲੇ ਦੇਸ਼ਾਂ ਚੋਂ ਫੋਨ ਆਉਂਦੇ ਨੇ, ਜੋ ਸਾਰੇ ਦੇਸ਼ ਚੋਂ ਜੋ ਸਾਰੇ ਲੋਕ ਇਸ ਮੋਰਚੇ ਨਾਲ ਜੁੜ ਰਹੇ ਨੇ, ਸਿਰਫ ਸਰਕਾਰ ਦੇ ਧੱਕੇ ਨਾਲ ਜੁੜ ਰਹੇ। ਸਰਕਾਰ ਸ਼ਾਂਤਮਈ ਰਹਿੰਦੀ, ਇਹਨੇ ਲੋਕ ਨਹੀਂ ਜੁੜਦੇ। ਇਹੀ ਮੇਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ। ਇੰਨਾ ਕੁਝ ਬੋਲਦਿਆਂ ਮੇਰੇ ਤੋਂ ਕੋਈ ਐਸਾ ਸ਼ਬਦ ਗਲਤ ਬੋਲਿਆ ਗਿਆ ਹੋਵੇ, ਉਹਦੀ ਵੀ ਮੈਂ ਤੁਹਾਡੇ ਤੋਂ, ਸਰਸਾ ਸਾਹਿਬ ਤੋਂ, ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਨੇ ਵੀ ਸਾਡੇ ਪਿੰਡ 'ਚ ਆਏ ਨੇ, ਸਾਡੇ ਤੋਂ ਮੰਗ ਕੀਤੀ ਹੈ, ਸਾਨੂੰ ਚਾਹੀਦਾ ਕੋਈ ਕਮੇਟੀ ਬਣਾ ਕੇ ਜ਼ਿੰਮੇਵਾਰੀ ਲਾਈ ਜਾਏ, ਕੋਈ 5-10 ਬੰਦੇ ਰੋਜ਼ ਉੱਥੇ ਰਹਿਣ ਤੇ ਇਸ ਕੰਮ ਨੂੰ ਬੋਚ ਕੇ ਰੱਖਣ ਵੀ ਕੋਈ ਹੱਲਾ ਗੁੱਲਾ ਨਾ ਹੋਵੇ, ਸ਼ਾਂਤੀ ਨਾਲ ਮੋਰਚਾ ਚੱਲੇ। ਸੋ ਮੇਰੀ ਤੇ ਬੇਨਤੀ ਇਹ ਵੇ, ਤੁਸੀਂ ਸਾਰੇ ਸਿਆਣੇ ਬੈਠੇ ਹੋ, ਕੋਈ ਕਮੇਟੀ ਬਣਾ ਲਓ 10 ਬੰਦਿਆਂ ਦੀ, ਜਿਹੜੇ ਰੋਜ਼ ਭਾਵੇਂ ਅੱਧੇ ਜਾਣ, ਭਾਵੇਂ ਸਾਰੇ ਜਾਣ, ਰੋਜ਼ ਉੱਥੇ ਡਿਊਟੀ ਦੇਣ ਤੇ ਇਸ ਕੰਮ ਨੂੰ ਠੱਲ ਕੇ ਰੱਖਣ ਵੀ ਝਗੜਾ ਨਾ ਹੋਵੇ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।